ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਆਖਰਕਾਰ ਉਹੀ ਗੱਲ ਹੋਈ, ਤੁਸੀਂ ਕਿਹਾ ਸੀਗਾ ਕਿ ਇਹ ਮਸਲਾ ਕਾਨੂੰਨ ਤੱਕ ਪਹੁੰਚੇਗਾ, ਤੁਸੀਂ ਇਹ ਵੀ ਗੱਲ ਕਹੀ ਸੀ ਵੀ ਇਹ ਮਸਲਾ ਅਦਾਲਤਾਂ ਤੱਕ ਜਾਏਗਾ। ਅੱਜ ਪੰਜ ਮੈਂਬਰੀ ਕਮੇਟੀ ਨੇ ਭਾਰਤ ਦੇ ਚੋਣ ਕਮਿਸ਼ਨਰ ਨੂੰ ਪੂਰਾ ਵੇਰਵਾ ਭਰਤੀ ਦਾ ਸਬਮਿਟ ਕਰਾ ਦਿੱਤਾ ਕਿ shiromani Akali Dal ਦੀ ਭਰਤੀ ਜਿਹੜੀ ਹੈ ਅਸੀਂ ਮੁਕੰਮਲ ਕਰ ਲਈ ਹੈ। ਡੱਲਾ ਸਾਹਿਬ, ਇਹ ਪ੍ਰੈਸ ਨੋਟ ਦੀ ਇਬਾਰਤ ਨੂੰ ਹੁਣ ਤੁਸੀਂ ਜਰਾ ਖੋਲ੍ਹ ਕੇ ਸਾਡੇ ਦਰਸ਼ਕਾਂ ਤੱਕ ਰੱਖੋ ਤੇ ਜਿਹੜੀ ਗੱਲ ਮੈਂ ਸ਼ੁਰੂ 'ਚ ਕਹੀ ਹੈ ਵੀ ਇਹ ਮਾਮਲਾ ਅਦਾਲਤਾਂ 'ਚ ਕਿਉਂ ਜਾਏਗਾ, ਹੁਣ ਇਹਨੂੰ ਜਰਾ ਤੁਸੀਂ ਵਿਸਤਾਰ ਨਾਲ ਸਮਝਾਓ। ਜੀ ਡੱਲਾ ਸਾਹਿਬ।
ਦੇਖੋ, ਆਪਾਂ ਪਹਿਲੇ ਦਿਨ ਤੋਂ ਹੀ ਗੱਲ ਕਰ ਰਹੇ ਸੀ ਜਦੋਂ ਤੋਂ ਭਰਤੀ ਸ਼ੁਰੂ ਹੋਈ। ਜਦੋਂ ਭਰਤੀ ਕਮੇਟੀ ਨੇ ਜਿਹੜੀ ਭਰਤੀ ਦੀਆਂ ਕਾਪੀਆਂ ਛਪਾਈਆਂ, ਉਹਨਾਂ ਤੇ shiromani Akali Dal ਲਿਖਿਆ। ਹੁਣ ਵੀ ਇਹਨਾਂ ਭਰਤੀ ਦੀਆਂ ਕਾਪੀਆਂ ਤੇ shiromani Akali Dal ਲਿਖਿਆ ਗਿਆ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜ ਮੈਂਬਰੀ ਕਮੇਟੀ ਨੇ ਭਰਤੀ ਕੀਤੀ। ਹਾਲਾਂਕਿ sukhbir badal ਦਾ ਧੜਾ ਇਹ ਕਹਿ ਰਿਹਾ ਹੈ ਕਿ ਇਹ ਭਰਤੀ ਗੈਰ ਕਾਨੂੰਨੀ ਹੈ, ਇਹ ਕਮੇਟੀ ਦਾ ਕੋਈ ਵਜੂਦ ਨਹੀਂ ਹੈ। ਲੇਕਿਨ ਪੰਜ ਮੈਂਬਰੀ ਕਮੇਟੀ ਨੇ ਕੱਲ੍ਹ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਮੀਟਿੰਗ ਤੋਂ ਬਾਅਦ, ਪੰਜ ਮੈਂਬਰੀ ਕਮੇਟੀ ਨੇ ਸਾਫ਼ ਕਹਿਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਜਿਹੜੀ ਭਰਤੀ ਕੀਤੀ ਗਈ ਹੈ ਔਰ ਭਰਤੀ ਮੁਕੰਮਲ ਕਰਨ ਤੋਂ ਬਾਅਦ ਜਿਹੜਾ 11 ਅਗਸਤ ਨੂੰ ਜਨਰਲ ਇਜਲਾਸ ਸੱਦਿਆ ਗਿਆ ਹੈ, ਜਿਹਦੇ ਵਿੱਚ shiromani Akali Dal ਦੇ ਮੁੱਖ ਸੇਵਾਦਾਰ ਪ੍ਰਧਾਨ ਦੀ ਚੋਣ ਲਈ ਜਿੱਥੇ ਸਭ ਤੋਂ ਪਹਿਲਾਂ ਅਤੇ ਸਰਵਉੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮਨਾਮਾ ਸਾਹਿਬ ਵਿੱਚ ਦਰਜ ਭਾਵਨਾ ਦੀ ਪੂਰਤੀ ਕੀਤੀ ਗਈ ਹੈ, ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦਾ ਉਦੇਸ਼ ਸੀ ਉਹਦੀ ਪੂਰਤੀ ਕੀਤੀ ਗਈ ਹੈ, ਪੰਜ ਮੈਂਬਰੀ ਕਮੇਟੀ ਨੇ ਲਿਖ ਕੇ ਕਿਹਾ। ਉੱਥੇ ਹੀ ਹੁਣ ਵਿਧੀ ਵਿਧਾਨ ਮੁਤਾਬਕ ਪ੍ਰਧਾਨ ਚੁਣਨ ਲਈ ਚੋਣ ਅਧਿਕਾਰੀ ਦੀ ਨਿਯੁਕਤੀ ਕਰ ਦਿੱਤੀ ਗਈ ਹੈ, ਜਿਸ ਦੀ ਜਾਣਕਾਰੀ ਭਾਰਤੀ ਚੋਣ ਕਮਿਸ਼ਨ ਨੂੰ ਭੇਜ ਦਿੱਤੀ ਗਈ ਹੈ। ਚੋਣ ਅਧਿਕਾਰੀ ਕੌਣ ਚੁਣਿਆ ਗਿਆ ਹੈ ਪੰਜ ਮੈਂਬਰੀ ਕਮੇਟੀ ਵੱਲੋਂ, ਉਹਦਾ ਜ਼ਿਕਰ ਤਾਂ ਨਹੀਂ ਕੀਤਾ ਗਿਆ, ਪਰ ਵਿਧੀ ਵਿਧਾਨ ਮੁਤਾਬਕ ਪ੍ਰਧਾਨ ਦੀ ਚੋਣ ਕਰਨ ਲਈ 11 ਤਰੀਕ ਨੂੰ ਭਾਰਤ ਦੇ ਚੋਣ ਕਮਿਸ਼ਨ ਨੂੰ ਜਾਣਕਾਰੀ ਭੇਜ ਦਿੱਤੀ ਗਈ ਹੈ। ਮਤਲਬ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਹੁਣ ਸੱਤਾਂ ਤੋਂ ਪੰਜ ਮੈਂਬਰੀ ਰਹਿ ਗਈ ਸੀ, ਉਹਨਾਂ ਨੇ ਭਾਰਤ ਦੇ ਚੋਣ ਕਮਿਸ਼ਨ ਨੂੰ ਇਹ ਜਾਣਕਾਰੀ ਭੇਜੀ ਹੈ ਕਿ ਅਸੀਂ shiromani Akali Dal ਦੇ ਮੁੱਖ ਸੇਵਾਦਾਰ ਪ੍ਰਧਾਨ ਚੁਣਨ ਲਈ ਅਸੀਂ ਜਨਰਲ ਇਜਲਾਸ ਸੱਦਿਆ। ਸੋ ਜਿਹੜੀ ਗੱਲ ਹੋ ਰਹੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ, ਪੰਜ ਮੈਂਬਰੀ ਕਮੇਟੀ ਨੇ ਤਾਂ ਪੱਤਾ ਖੋਲਤਾ ਵੀ ਅਸੀਂ ਜਿਹੜਾ ਪ੍ਰਧਾਨ ਚੁਣ ਰਹੇ ਹਾਂ ਜਨਰਲ ਇਜਲਾਸ ਦੇ ਵਿੱਚ, ਉਹ ਸ਼੍ਰੋਮਣੀ ਅਕਾਲੀ ਦਲ ਦਾ ਚੁਣ ਰਹੇ ਹਾਂ। ਜਿਵੇਂ ਆਪਾਂ ਵੀ ਕਈ ਦਿਨਾਂ ਦੇ ਇਹ ਗੱਲ ਕਰ ਰਹੇ ਸੀ ਵੀ ਕੀ ਅਕਾਲੀ ਦਲ, ਪੁਨਰ ਸੁਰਜੀਤ ਅਕਾਲੀ ਦਲ ਵੀ ਹੋ ਸਕਦਾ ਉਹ ਸ਼੍ਰੋਮਣੀ ਜ਼ਿਕਰ ਨਾ ਕਰਨ, ਪਰ ਉਹਨਾਂ ਨੇ ਤਾਂ ਦਾਅਵਾ ਕਰਤਾ ਵੀ ਅਸੀਂ ਚੋਣ ਕਮਿਸ਼ਨ ਨੂੰ ਕਹਿ ਦਿੱਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣ ਰਹੇ ਹਾਂ। ਸੰਦੀਪ ਜੀ, ਹੁਣ ਇੱਥੇ ਬੜੀ 11 ਤਰੀਕ ਨੂੰ ਅਗਰ ਇਹ ਇਜਲਾਸ ਹੋ ਗਿਆ, ਵੈਸੇ ਤਾਂ
ਨਹੀਂ, ਦੇਖੋ ਡੱਲਾ ਸਾਹਿਬ, ਇੱਕ ਸਵਾਲ ਲਓ, 11 ਤਰੀਕ ਨੂੰ ਇਜਲਾਸ ਤੇ ਹੋਏਗਾ, ਪਰ ਸਥਿਤੀ ਤੁਸੀਂ ਨਾਲ ਇਹ ਵੀ ਸਮਝਾਇਓ ਜਿਹੜਾ ਤੁਸੀਂ ਵੇਰਵਾ ਦੇਣ ਲੱਗੇ ਵੀ ਸੁਖਬੀਰ ਬਾਦਲ ਦੀ ਇਸ ਵੇਲੇ ਸਥਿਤੀ ਕੀ ਹੋ ਸਕਦੀ ਹੈ, ਕਿਉਂਕਿ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆਪਣੇ ਆਪ ਨੂੰ ਘੋਸ਼ਿਤ ਕਰ ਚੁੱਕੇ ਆ, ਐਲਾਨ ਕਰ ਚੁੱਕੇ ਉਹ ਪ੍ਰਧਾਨ ਨੇ।
ਉਹ ਧੜਾ ਕਹਿੰਦਾ ਅਸੀਂ ਵਿਧੀ ਵਿਧਾਨ ਮੁਤਾਬਕ ਭਰਤੀ ਕੀਤੀ ਹੈ, ਅਸੀਂ ਭਰਤੀ ਕਰਕੇ ਅਸੀਂ ਅਬਜ਼ਰਵਰ ਚੁਣ ਕੇ, ਡੈਲੀਗੇਟ ਚੁਣ ਕੇ, ਚੋਣ ਅਧਿਕਾਰੀ ਚੁਣ ਕੇ, ਜੋ ਵੀ ਵਿਧੀ ਵਿਧਾਨ ਹੈ, ਉਦੋਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਸੀ ਤੇ ਬਾਕੀਆਂ ਨੇ ਕਿ ਅਸੀਂ ਚੋਣ ਕਮਿਸ਼ਨ ਨੂੰ ਭੇਜਤਾ ਕਿਉਂਕਿ ਅਸੀਂ ਰਜਿਸਟਰਡ ਪਾਰਟੀ ਹਾਂ ਤੇ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਅਸੀਂ ਹਾਂ। ਸੁਖਬੀਰ ਧੜੇ ਦਾ ਇਹ ਦਾਅਵਾ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਹਾਂ, ਅਸੀਂ ਕਾਨੂੰਨ ਮੁਤਾਬਕ ਸਭ ਕੁਝ ਕੀਤਾ ਤੇ ਅਸੀਂ ਪ੍ਰਧਾਨ ਚੁਣ ਲਿਆ ਤੇ ਸਾਨੂੰ ਤਾਂ ਹੁਣ 11 ਤਰੀਕ ਨੂੰ ਜਾਣ ਦੀ ਲੋੜ ਹੀ ਨਹੀਂ ਵੀ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਾਂ। ਜਿਹੜਾ ਹੈਗਾ 13। ਹੁਣ ਪੰਜ ਮੈਂਬਰੀ ਕਮੇਟੀ ਨੇ ਵੀ ਚੋਣ ਕਮਿਸ਼ਨ ਨੂੰ ਜਾਣਕਾਰੀ ਭੇਜਤੀ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰ ਲਈ, ਅਸੀਂ 11 ਤਰੀਕ ਨੂੰ ਪ੍ਰਧਾਨ ਚੁਣ ਰਹੇ ਹਾਂ ਤੇ ਅਸੀਂ ਚੋਣ ਅਬਜ਼ਰਵਰ ਦੀ ਵੀ ਨਿਯੁਕਤੀ ਕਰ ਲਈ ਤੇ ਅਸੀਂ ਵਿਧੀ ਵਿਧਾਨ ਮੁਤਾਬਕ ਪ੍ਰਧਾਨ ਚੁਣ ਲਿਆ। ਹੁਣ 11 ਤਰੀਕ ਨੂੰ ਜਗ੍ਹਾ ਮਿਲਦੀ ਹੈ ਪੰਜ ਮੈਂਬਰੀ ਕਮੇਟੀ ਨੂੰ, ਨਹੀਂ ਮਿਲਦੀ, ਉਹ ਮਸਲਾ ਵੱਖਰਾ ਹੈ। ਅਗਰ ਉਹ ਜਗ੍ਹਾ ਨਹੀਂ ਵੀ ਦਿੰਦੇ, ਅੱਜ ਹੀ ਮੀਟਿੰਗ ਹੈ ਪੰਜ ਸਿੰਘ ਸਾਹਿਬਾਨਾਂ ਦੀ, ਅੱਜ ਸ਼ਾਮ ਤੱਕ ਪਤਾ ਲੱਗ ਜਾਣਾ ਕਿ ਜਗ੍ਹਾ ਮਿਲਦੀ ਹੈ ਜਾਂ ਨਹੀਂ ਮਿਲਦੀ, ਅਗਰ ਵਿਚਾਰਿਆ ਗਿਆ ਇਹ ਮਸਲਾ, ਅਗਰ ਨਹੀਂ ਵਿਚਾਰਿਆ ਗਿਆ ਗੱਲ ਵੱਖਰੀ ਹੈ। ਪਰ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਪੂਰਨ ਕਰਨ ਦੀ ਦਿਸ਼ਾ 'ਚ ਵਧ ਰਹੀ ਹੈ। ਜਦੋਂ ਉਹਨਾਂ ਨੇ ਚੋਣ ਕਮਿਸ਼ਨ ਨੂੰ ਵੀ ਕਹਿਤਾ ਵੀ ਅਸੀਂ 11 ਤਰੀਕ ਨੂੰ ਜਨਰਲ ਇਜਲਾਸ ਬੁਲਾ ਕੇ ਪ੍ਰਧਾਨ ਚੁਣ ਰਹੇ ਹਾਂ, ਰੱਬ ਨਾ ਕਰੇ ਜੇ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦਿੱਤਾ ਜਾਂਦਾ ਤੇ ਉਹ ਸ੍ਰੀ ਦਰਬਾਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਹੁਕਮਾਂ ਮੁਤਾਬਕ ਕਿਤੇ ਵੀ ਕੋਈ ਪਵਿੱਤਰ ਥਾਂ ਤੇ ਬੈਠ ਕੇ ਪ੍ਰਧਾਨ ਚੁਣ ਸਕਦੇ ਆ ਫਿਰ। ਤੇ ਅਗਰ ਉਹਨਾਂ ਨੇ ਪ੍ਰਧਾਨ ਚੁਣਤਾ, ਹੁਣ ਜੋ ਤੇਵਰ ਲੱਗ ਰਹੇ ਨੇ ਪੰਜ ਮੈਂਬਰੀ ਕਮੇਟੀ ਦੇ, ਜਿਹੜਾ ਵੀ ਪ੍ਰਧਾਨ ਬਣੂਗਾ, ਬੀਬੀ ਸਤਵੰਤ ਕੌਰ ਬਣਨ ਜਾਂ giani harpreet singh ਬਣਨ ਜਾਂ ਕੋਈ ਹੋਰ ਚਿਹਰਾ ਅਕਾਲੀ ਦਲ ਦਾ ਬਣੇ, ਉਹ ਪ੍ਰਧਾਨ, ਪੰਜ ਮੈਂਬਰੀ ਕਮੇਟੀ ਦਾ ਦਾਅਵਾ ਹੈ ਕਿ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਹੋਏਗਾ, ਉਹ ਕੋਈ ਨਵਾਂ ਅਕਾਲੀ ਦਲ ਨਹੀਂ ਬਣਾਉਣ ਜਾ ਰਹੇ।
ਦੇਖੋ, ਇਹ ਤਾਂ ਹੁਣ ਇਹਦਾ ਮਤਲਬ ਹੈ ਕਿ ਗੱਲ ਤਾਂ ਫਿਰ ਕੋਰਟ ਕਚਹਿਰੀਆਂ ਦੀ ਆ ਗਈ, ਜਾਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gadgaj ਕੋਈ ਸਪਸ਼ਟ ਫੈਸਲਾ ਕਰਨਗੇ। ਅਸਲ 'ਚ ਮਾਮਲਾ ਟਵਿਸਟ ਹੋਇਆ ਜਿਹੜਾ ਰਾਤ ਪ੍ਰੈਸ ਨੋਟ 5 ਮੈਂਬਰੀ ਕਮੇਟੀ ਨੇ ਜਾਰੀ ਕੀਤਾ ਹੈ। ਸੰਦੀਪ ਜੀ, ਅੱਜ ਆਪਾਂ ਇਹ ਕਵਾਂਗੇ ਕਿ 5 ਮੈਂਬਰੀ ਕਮੇਟੀ ਦਾ ਦਾਅਵਾ ਹੈ ਕਿ ਅਸੀਂ shiromani akali dal ਦਾ ਪ੍ਰਧਾਨ ਚੁਣਨ ਜਾ ਰਹੇ ਹਾਂ, ਤੇ ਉਹ ਆਧਾਰ ਬਣਾਉਣਗੇ ਵੀ ਅਸੀਂ ਤਾਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ, ਅਸੀਂ ਤਾਂ sukhbir badal ਧੜੇ ਨੂੰ ਵੀ ਅਪੀਲ ਕੀਤੀ ਸੀ ਕਿ ਆਪੋ ਭਰਤੀ ਕਰਨ ਵਾਲਾ ਧੜਾ sukhbir badal ਪ੍ਰਧਾਨਗੀ ਛੱਡ ਕੇ ਆ ਜਾਣ, ਭਰਤੀ ਭੰਗ ਕਰਕੇ ਆ ਜਾਣ, ਅਹੁਦੇਦਾਰੀਆਂ ਭੰਗ ਕਰਕੇ 11 ਨੂੰ ਸ਼ਾਮਲ ਹੋਣ। ਸੋ ਹੁਣ ਸੰਦੀਪ ਜੀ, ਤੁਸੀਂ ਦੇਖੋ ਗੱਲ ਕਿੱਧਰ ਜਾ ਰਹੀ ਹੈ ਕਿ 11 ਤਰੀਕ ਨੂੰ ਜਿਸ ਦਿਨ ਨਵਾਂ ਪ੍ਰਧਾਨ ਚੁਣਤਾ 5 ਮੈਂਬਰੀ ਕਮੇਟੀ ਨੇ, ਕੀ ਉਸ ਦਿਨ ਉਹ ਦਾਅਵਾ ਕਰ ਰਹੇ ਨੇ ਕਿ ਅਸੀਂ shiromani akali dal ਦਾ ਪ੍ਰਧਾਨ ਚੁਣ ਰਹੇ ਹਾਂ? sukhbir ਧੜਾ ਕਹਿ ਰਿਹਾ ਸਾਡੇ ਕੋਲੇ ਸੰਵਿਧਾਨ, ਵਿਧੀ ਵਿਧਾਨ, ਮਾਨਤਾ ਸਭ ਕੁਝ ਹੈ, ਪਰ ਇੱਕ ਵਿਵਾਦ ਤਾਂ ਪੈਦਾ ਹੋ ਗਿਆ ਨਾ। 11 ਤਰੀਕ ਨੂੰ ਜਿੱਦਾਂ ਹੀ ਇਹਨਾਂ ਨੇ ਇਜਲਾਸ ਬਣਾ ਕੇ ਪ੍ਰਧਾਨ ਚੁਣਤਾ, ਆਪਾਂ ਵੀ ਦੁਚਿੱਤੀ 'ਚ ਪੈ ਜਾਂਗੇ ਵੀ shiromani akali dal ਦੇ ਦੋ ਪ੍ਰਧਾਨ ਹੋ ਗਏ, ਤੇ ਹੁਣ ਇਹਨਾਂ ਦੇ ਵਿੱਚੋਂ ਫੇਰ ਆਪਾਂ ਕਿਹਨੂੰ ਮੰਨੀਏ ਜੀ? ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੀ ਅੱਜ ਇਕੱਤਰਤਾ ਕਰ ਰਹੇ ਨੇ, ਕੱਲ ਦੇ ਪ੍ਰੈਸ ਨੋਟ ਤੋਂ ਬਾਅਦ, ਭਰਤੀ ਕਮੇਟੀ ਦੇ ਸਟੈਂਡ ਤੋਂ ਬਾਅਦ, ਕੀ ਅੱਜ ਇਸ ਮੁੱਦੇ ਨੂੰ ਵਿਚਾਰਨਗੇ? ਮੈਨੂੰ ਇਹ ਲੱਗਦਾ ਜਿਵੇਂ ਆਪਾਂ ਸੋਚਦੇ ਸੀ ਸੰਦੀਪ ਜੀ ਕਿ ਪਤਾ ਨਹੀਂ singh ਸਾਹਿਬਾਨਾਂ ਦੀ ਮੀਟਿੰਗ 'ਚ ਮੁੱਦਾ ਵਿਚਾਰਿਆ ਜਾਏਗਾ ਜਾਂ ਨਹੀਂ ਵਿਚਾਰਿਆ ਜਾਏਗਾ, ਪਰ ਜਦੋਂ 5 ਮੈਂਬਰੀ ਕਮੇਟੀ ਨੇ ਕਹਿਤਾ ਕਿ ਅਸੀਂ ਤਾਂ ਚੋਣ ਕਮਿਸ਼ਨ ਨੂੰ ਵੀ ਜਾਣਕਾਰੀ ਭੇਜਤੀ ਤੇ ਅਸੀਂ ਤਾਂ ਵਿਧੀ ਵਿਧਾਨ ਮੁਤਾਬਕ ਪ੍ਰਧਾਨ ਚੁਣਨ ਜਾ ਰਹੇ ਹਾਂ, ਤੇ ਹੁਣ ਗੱਲ giani kuldeep singh gadgaj ਦੇ ਦਾਇਰੇ ਦੇ ਵਿੱਚ ਫਿਰ ਆ ਗਈ, ਕਿਉਂਕਿ ਹੁਕਮਨਾਮਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੀ ਸੀ। ਹਾਂਜੀ।
ਡੱਲਾ ਸਾਹਿਬ, ਸਵਾਲ ਇੱਥੇ ਇੱਕ ਹੋਰ ਵੀ ਹੈ। ਕੱਲ ਐਸਜੀਪੀਸੀ ਦਾ ਜਨਰਲ ਇਜਲਾਸ ਵੀ ਹੋਇਆ, ਉੱਥੇ ਧਾਮੀ ਸਾਹਿਬ ਨੇ ਸਟ੍ਰੈਸ ਦੇ ਕੇ ਇਹ ਗੱਲ ਕਹੀ ਹੈ ਵੀ ਸੁਪਰੀਮ ਤਖਤ ਸ਼੍ਰੀ ਅਕਾਲ ਤਖਤ ਹੈ, ਇਹ ਸਾਰਿਆਂ ਨੂੰ ਪਤਾ ਵੀ ਬਾਕੀ ਚਾਰ ਤਖਤ ਜਿਹੜੇ ਆ ਉਹ ਇਹਨਾਂ ਦੀ ਨਿਗਰਾਨੀ ਹੇਠ ਹੀ ਜਿਹੜਾ ਆਪਣਾ ਕਾਰ ਵਿਹਾਰ ਕਰਦੇ ਆ। ਪਰ ਇਹ ਗੱਲ ਨੂੰ ਜ਼ੋਰ ਦੇ ਕੇ ਅੰਡਰਲਾਈਨ ਕਰਕੇ ਜਿਹਨੂੰ ਕਹਿੰਦੇ ਆ, ਇਹ ਗੱਲ ਕਹਿਣ ਦੀ ਕੀ ਲੋੜ ਸੀਗੀ ਵੀ ਕੀ ਅਗਰ ਜਥੇਦਾਰ kuldeep singh gadgaj 11 ਤਰੀਕ ਦੇ ਮੁਤਲਕ ਕੋਈ ਫੈਸਲਾ ਲੈਂਦੇ ਆ ਤਾਂ ਬਾਕੀ ਤਖਤਾਂ ਦੇ ਜਿਹੜੇ ਜਥੇਦਾਰ ਸਾਹਿਬਾਨ ਆ ਉਹ ਵਿੱਚ ਨਾ ਪੈਣ?
ਵੀ ਦੇਖੋ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਸੰਦੀਪ ਜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ ਔਰ ਜਿੰਨੇ ਵੀ ਕੌਮੀ ਮਸਲੇ ਨੇ ਉਹਨਾਂ ਦੇ ਵਿੱਚ ਆਖਰੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੀ ਲਿਆ ਜਾਣਾ ਹੈ।
ਬਿਲਕੁਲ।
ਹੁਣ ਤੁਸੀਂ ਵੇਖੋ, ਮੈਂ ਮਾੜਾ ਜਿਹਾ ਵਿਸ਼ੇ ਤੋਂ ਗੱਲ ਹਟਾ ਲਾਂ, ਹੁਣ ਸਲਾਹਕਾਰ ਬੋਰਡ ਬਣਾਉਣ ਦਾ ਫੈਸਲਾ ਕੀਤਾ ਹੈ ਹਰਜਿੰਦਰ ਸਿੰਘ ਧਾਮੀ, ਕਹਿੰਦੇ ਹੁਣ ਇੱਕ ਸਲਾਹਕਾਰ ਬੋਰਡ ਬਣੇਗਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀਆਂ ਸ਼ਿਕਾਇਤਾਂ ਵੀ ਆਉਣਗੀਆਂ ਪਹਿਲਾਂ ਉਹ ਸਲਾਹਕਾਰ ਬੋਰਡ ਹੀ ਉਹਨਾਂ ਨੂੰ ਨਿਬੇੜੇਗਾ ਤੇ ਜੇ ਕਿਸੇ ਦੀ ਅਸੰਤੁਸ਼ਟੀ ਹੈ ਤੇ ਫਿਰ ਉਹ ਅਪੀਲ ਕਰ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਮਤਲਬ ਜੇ ਭਵਿੱਖ 'ਚ ਕੋਈ ਰਾਜਨੀਤਿਕ ਸ਼ਿਕਾਇਤਾਂ ਜਾਂਦੀਆਂ ਨੇ ਪੋਲੀਟੀਕਲ ਲੀਡਰਸ਼ਿਪ ਦੇ ਖਿਲਾਫ, ਤੇ ਉਹ ਸਲਾਹਕਾਰ ਬੋਰਡ ਨੇ ਨਿਬੇੜ ਦਿਆ ਕਰਨੀਆਂ ਨੇ। ਫਿਰ ਅਪੀਲ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਊਗੀ। ਮਤਲਬ ਪਹਿਲਾ ਫੈਸਲਾ ਉਹ ਸਲਾਹਕਾਰ ਬੋਰਡ ਕਰੇਗਾ। ਇਹਦੇ ਉੱਤੇ ਵੀ ਬੜੇ ਡਿਬੇਟ, ਡਿਸਕਸ਼ਨ, ਬੁੱਧੀਜੀਵੀ ਆਪਣਾ ਪੱਖ ਰੱਖਣਗੇ ਵੀ ਕੀ ਇਹ ਸਹੀ ਗੱਲ ਹੈ, ਕਿਉਂਕਿ ਜਿਹੜਾ ਸਲਾਹਕਾਰ ਬੋਰਡ ਹੈ ਉਹ ਤਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਊਗੀ। ਇਹਦਾ ਮਤਲਬ ਹੈ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਕਿਸੇ ਧਿਰ ਦੀ ਸ਼ਿਕਾਇਤ ਆਉਂਦੀ ਹੈ, ਉਹ ਤਾਂ ਉਹਨਾਂ ਦੇ ਆਪਣੇ ਬਣਾਏ ਹੋਏ ਬੋਰਡ ਕੋਲ ਹੀ ਚਲੀ ਗਈ। ਹੁਣ ਸਵਾਲ ਕਈ ਨੇ। ਹਰਜਿੰਦਰ ਸਿੰਘ ਧਾਮੀ ਹੋਣੀ ਜਿਹੜੀ ਕੱਲ ਕਹਿ ਰਹੇ ਸੀ, ਹਰਜਿੰਦਰ ਸਿੰਘ ਧਾਮੀ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਹੈ, ਬਾਕੀ ਤਖਤ ਸਾਹਿਬਾਨ ਉਹਨਾਂ ਦੀ ਵੀ ਸਾਰਿਆਂ ਦੀ ਮਹੱਤਤਾ ਹੈ ਤੇ ਤਖਤ ਸਾਹਿਬਾਨਾਂ ਦੇ ਵਿੱਚ ਆਪਸੀ ਟਕਰਾਅ ਨਾ ਹੋਵੇ, ਅਸੀਂ ਮਤਾ ਪਾਸ ਕਰਕੇ ਅਪੀਲ ਕੀਤੀ ਹੈ। ਧਾਮੀ ਸਾਹਿਬ ਕਹਿੰਦੇ, ਧਾਮੀ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਕੌਮੀ ਫੈਸਲੇ, ਵੱਡੇ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਲੈਣਗੇ, ਉਹਨਾਂ ਦਾ ਹੁਕਮ ਸਭ ਨੂੰ ਪ੍ਰਵਾਨ ਹੈ, ਸਭ ਨੂੰ ਪ੍ਰਵਾਨ ਹੋਣਾ ਚਾਹੀਦਾ ਹੈ। ਪਰ ਜਿਹੜੇ ਕਮੇਟੀ ਦੇ ਕੋਆਰਡੀਨੇਟਰ ਜਾਂ ਮੈਂਬਰ ਬਣਾਏ ਗਏ ਸੀ, ਉਹ ਵੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਏ ਗਏ ਸੀ। ਹਰਜਿੰਦਰ ਸਿੰਘ ਧਾਮੀ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਮੰਨਿਆ ਨਹੀਂ, ਉਹ ਤਾਂ ਅਸਤੀਫਾ ਦੇ ਗਏ ਆਪਣੀ ਮੈਂਬਰਸ਼ਿਪ ਤੋਂ। ਮਤਲਬ ਕੋਈ ਵਿਅਕਤੀ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ 'ਚ ਆਪਣਾ ਨਾਮ ਵਾਪਸ ਲੈ ਲੇ ਵੀ ਜੀ ਮੈਂ ਭਰਤੀ ਨਹੀਂ ਕਰ ਸਕਦਾ, ਮੈਂ ਇਸ ਕਮੇਟੀ ਦਾ ਮੈਂਬਰ ਨਹੀਂ ਰਹਿ ਸਕਦਾ, ਉਸ ਵਿਅਕਤੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਨਹੀਂ ਮੰਨਿਆ ਜਿਹੜਾ ਐਸਜੀਪੀਸੀ ਦਾ ਪ੍ਰਧਾਨ ਹੈ, ਜਿਹੜਾ ਮਤੇ ਪਵਾ ਕੇ ਪ੍ਰੈਸ ਕਾਨਫਰੰਸਾਂ ਕਰਕੇ ਇਹ ਅਪੀਲਾਂ ਕਰ ਰਿਹਾ ਹੈ ਧਾਮੀ ਸਾਹਿਬ ਕਿ ਤਖਤ ਸਾਹਿਬਾਨਾਂ ਦੇ ਵਿੱਚ ਫੈਸਲਿਆਂ ਨੂੰ ਲੈ ਕੇ ਕੋਈ ਮਤਭੇਦ ਨਾ ਹੋਣ, ਅਸੀਂ ਇਹਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਤਖਤ ਸਾਹਿਬਾਨਾਂ ਦੇ ਵਿੱਚ ਤਾਂ ਜਥੇਦਾਰ ਸਾਹਿਬ ਬੈਠੇ ਨੇ ਸਾਰਿਆਂ ਤੇ, ਪਰ ਹਰਜਿੰਦਰ ਸਿੰਘ ਧਾਮੀ ਜਿਹੜੇ ਬਤੌਰ ਪ੍ਰਧਾਨ ਐਸਜੀਪੀਸੀ ਚਿੰਤਾ ਪ੍ਰਗਟ ਕਰ ਰਹੇ ਨੇ ਕਿ ਭਵਿੱਖ 'ਚ ਤਖਤ ਸਾਹਿਬਾਨਾਂ ਦੇ ਫੈਸਲਿਆਂ ਤੇ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ, ਮਤਭੇਦ ਨਹੀਂ ਹੋਣੇ ਚਾਹੀਦੇ, ਉਹ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕ ਫੈਸਲੇ ਨੂੰ, ਹੁਕਮਨਾਮੇ ਨੂੰ ਅੱਧ ਵਿਚਾਲੇ ਉਹਨਾਂ ਨੇ ਛੱਡਤਾ ਅਸਤੀਫਾ ਦੇ ਕੇ। ਚਲੋ, ਇਹ ਵਿਸ਼ਾ ਹਰਜਿੰਦਰ ਸਿੰਘ ਧਾਮੀ ਦਾ ਆਪਾਂ ਅੱਗੇ ਵੀ ਐਡਰੈਸ ਕੀਤਾ, ਇਹ ਤਾਂ ਲੋਕ ਸਾਰੇ ਦੇਸ਼ ਦੁਨੀਆ ਦੇ ਜਾਣਦੇ ਨੇ। ਪਰ ਸਵਾਲ ਉਹੀ ਆ ਜਾਂਦੀ ਜਦੋਂ ਜੱਜ ਕੋਈ ਦਿਸ਼ਾ ਨਿਰਦੇਸ਼ ਦੇਣ ਦੀ ਕੋਸ਼ਿਸ਼ ਕਰੇ, ਐਸਜੀਪੀਸੀ ਦਾ ਪ੍ਰਧਾਨ ਹੈ ਤੇ ਉਹ ਖੁਦ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪੁਰਾਣੇ ਫੈਸਲਿਆਂ ਨੂੰ ਨਾ ਮੰਨ ਸਕੇ ਹੋਣ ਜਾਂ ਮੰਨਦੇ ਹੋਣ, ਤੇ ਗੱਲ ਥੋੜੀ ਹੈਰਾਨੀ ਜਿਹੀ ਪੈਦਾ ਕਰਦੀ ਆ। ਉਂਝ ਬੜੇ ਸਿਆਣੇ ਨੇ ਧਾਮੀ ਸਾਹਿਬ, ਕਈ ਵਾਰੀ ਚਲੋ ਕਿਸੇ ਦੇ ਵੀ ਜ਼ੁਬਾਨ ਚੋਂ ਇਹੋ ਜਿਹੀ ਗੱਲ ਨਿਕਲ ਜਾਂਦੀ ਹੈ, ਉਹਦਾ ਕੋਈ ਨਿੱਜੀ ਤੌਰ ਤੇ ਗੁੱਸਾ ਨਹੀਂ ਕਿਸੇ ਨੂੰ ਵੀ ਕਰਨਾ ਚਾਹੀਦਾ।
ਪਰ ਡੱਲਾ ਸਾਹਿਬ, ਹੁਣ ਸੁਖਬੀਰ ਧੜੇ ਦਾ ਰਿਐਕਸ਼ਨ ਵੀ ਤੁਹਾਤੋਂ ਸਮਝਣਾ ਚਾਹੁੰਦੇ ਆ ਵੀ ਜਦੋਂ ਹੁਣ ਇਲੈਕਸ਼ਨ ਕਮਿਸ਼ਨ ਦਾ ਹਵਾਲਾ ਦਲਜੀਤ ਸਿੰਘ ਚੀਮਾ ਵੀ ਦਿੰਦੇ ਸੀ, ਆਪਾਂ ਪਹਿਲਾਂ ਵੀ ਦੱਸਿਆ ਬਈ ਭਰਤੀ ਜਿਹੜੀ ਆ ਅਸੀਂ ਬਿਲਕੁਲ ਸੰਵਿਧਾਨਕ ਤੌਰ ਤੇ ਕਰ ਰਹੇ ਹਾਂ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਕੋਲ ਪਾਰਟੀ ਰਜਿਸਟਰਡ ਆ, ਸਿੰਬਲ ਅਲਾਟ ਹੋਇਆ ਹੋਇਆ, ਤੇ ਹੁਣ ਉਸੇ ਹੀ ਇਲੈਕਸ਼ਨ ਕਮਿਸ਼ਨ ਦੇ ਕੋਲ ਇੱਕ ਨਵਾਂ ਖਰੜਾ ਚਲਾ ਗਿਆ ਜੀ, ਭਰਤੀ shiromani akali dal ਦੀ ਹੋ ਗਈ ਆ। ਇਹ ਸਥਿਤੀ ਸਮਝਾਓ ਜਰਾ।
ਸੰਦੀਪ ਜੀ, ਮੈਨੂੰ ਇਹ ਲੱਗਦਾ ਕਿ ਸਥਿਤੀ ਬਣਨੀ ਹੈ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਇਹਨਾਂ ਨੇ ਕਹਿਤਾ ਕਿ ਆਹ ਲਓ ਜੀ ਭਰਤੀ, ਸਾਡੇ ਕੋਲੇ ਆਹ ਭਰਤੀ ਦਾ ਸਾਰਾ ਰਿਕਾਰਡ ਹੈ, ਸਬੂਤ ਹੈ, ਤੇ ਜੇ ਕਿਤੇ ਇਲੈਕਸ਼ਨ ਕਮਿਸ਼ਨ ਨੇ ਇਹ ਮਸਲਾ ਨਿਬੇੜਨ ਦੇ ਲਈ ਇਹ ਕਹਿਤਾ ਵੀ ਚਲੋ ਭਰਤੀ ਦੀ ਜਾਂਚ ਕਰੋ, ਕਿਉਂਕਿ ਹਜੇ ਇਹਨਾਂ ਨੇ ਇਹ ਨਹੀਂ ਲਿਖਿਆ ਪੰਜ ਮੈਂਬਰੀ ਕਮੇਟੀ ਨੇ ਵੀ ਅਸੀਂ ਜਿਹੜੀ ਚਿੱਠੀ ਭੇਜੀ ਹੈ ਇਲੈਕਸ਼ਨ ਕਮਿਸ਼ਨ ਨੂੰ, ਕਿਉਂਕਿ ਜਦੋਂ ਇਹਨਾਂ ਨੇ ਜਾਣਕਾਰੀ ਭੇਜੀ ਹੈ ਇਲੈਕਸ਼ਨ ਕਮਿਸ਼ਨ ਨੂੰ, ਉਹ ਚਿੱਠੀ ਦੇ ਰੂਪ 'ਚ ਹੀ ਭੇਜੀ ਹੋਣੀ ਹੈ ਨਾ, ਮੂੰਹ ਜ਼ਬਾਨੀ ਤਾਂ ਕਿਹਾ ਨਹੀਂ ਜਾਣਾ। ਹੁਣ ਭਰਤੀ shiromani akali dal ਲਿਖ ਕੇ ਕੀਤੀ ਹੈ, ਜਦੋਂ ਭਰਤੀ shiromani akali dal ਲਿਖ ਕੇ ਕੀਤੀ ਹੈ ਤੇ ਇਲੈਕਸ਼ਨ ਕਮਿਸ਼ਨ ਕੋਲੇ ਕਲੇਮ ਤਾਂ ਬਣ ਗਿਆ ਪੰਜ ਮੈਂਬਰੀ ਕਮੇਟੀ ਦਾ ਵੀ ਅਸੀਂ ਤਾਂ ਜੀ shiromani akali dal ਦੀ ਭਰਤੀ ਕੀਤੀ ਹੈ। ਹੁਣ ਇਲੈਕਸ਼ਨ ਕਮਿਸ਼ਨ ਦੋਵੇਂ ਧਿਰਾਂ ਨੂੰ ਪੁੱਛ ਸਕਦਾ, ਉਹ ਸੁਖਬੀਰ badal ਧੜੇ ਨੂੰ ਵੀ ਪੁੱਛ ਸਕਦਾ, ਇਹਨਾਂ ਨੂੰ ਵੀ ਪੁੱਛ ਸਕਦਾ ਵੀ ਭਾਈ ਤੁਸੀਂ ਕਹਿੰਦੇ ਸੀ ਅਸੀਂ ਵੀ ਭਰਤੀ ਕਰ ਲਈ, ਤੁਸੀਂ ਵੀ ਅਬਜ਼ਰਵਰ ਭੇਜੇ, ਤੁਸੀਂ ਵੀ ਸਾਰਾ ਕੁਝ ਵਿਧੀ ਵਿਧਾਨ ਨਾਲ ਕਰਨ ਦਾ ਦਾਅਵਾ ਕੀਤਾ, ਤੇ ਆ ਦੂਜੀ ਧਿਰ ਨੇ ਵੀ ਸਾਨੂੰ ਚਿੱਠੀ ਭੇਜਤੀ। ਹੁਣ ਇਲੈਕਸ਼ਨ ਕਮਿਸ਼ਨ ਦਾ ਅਧਿਕਾਰ ਖੇਤਰ ਬਣ ਗਿਆ ਕਿ ਉਹ ਜਿਹੜੀ ਪੰਜ ਮੈਂਬਰੀ ਕਮੇਟੀ ਵੱਲੋਂ ਚਿੱਠੀ ਗਈ ਹੈ, ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ। ਹੁਣ ਇਸ ਤੋਂ ਪਹਿਲਾਂ ਕਿ ਅੱਜ ਦੀ ਮੀਟਿੰਗ ਹੁੰਦੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਪੰਜ ਸਿੰਘ ਸਹਿਬਾਨ, ਜਿਵੇਂ ਚਿੰਤਾਵਾਂ ਨੇ ਬਹੁਤ ਸਾਰੇ ਲੋਕਾਂ ਦੇ ਮਨ 'ਚ ਵੀ ਕਿਤੇ ਪੰਜ ਮੈਂਬਰੀ ਕਮੇਟੀ ਤੇ ਰੋਕ ਨਾ ਲੱਗ ਜੇ। ਹੁਣ ਅਗਰ ਰੋਕ ਵੀ ਲੱਗਦੀ ਹੈ ਕਿਸੇ ਤਰ੍ਹਾਂ ਦੀ, ਚੋਣ ਕਮਿਸ਼ਨ ਦੇ ਦਾਇਰੇ 'ਚ ਤਾਂ ਗੱਲ ਚਲੀ ਗਈ, ਔਰ ਇਹਨਾਂ ਨੇ ਲਿਖ ਕੇ ਭੇਜਿਆ ਹੋਣਾ ਕਿ ਜੀ ਸਾਡੀ ਭਰਤੀ shiromani akali dal ਦੇ ਤੌਰ ਤੇ ਅਸੀਂ ਕੀਤੀ ਹੈ, ਔਰ ਇਹਨਾਂ ਨੇ ਭਰਤੀ ਦੇ ਸਬੂਤ ਵੀ ਭੇਜੇ ਹੋਣਗੇ, ਭਰਤੀ ਦੇ ਵੇਰਵੇ ਵੀ ਭੇਜੇ ਗਏ ਹੋਣਗੇ ਕਿ 15 ਲੱਖ ਸਾਡੀ ਭਰਤੀ ਹੈ, ਔਰ ਇਹਨਾਂ ਨੇ ਚਿੱਠੀ 'ਚ ਇਹ ਵੀ ਲਿਖਿਆ ਹੋਣਾ ਕਿ ਸਾਡੀ ਭਰਤੀ ਅਸਲੀ ਹੈ ਤੇ ਤੁਸੀਂ ਜਦੋਂ ਮਰਜ਼ੀ ਸਾਡੀ ਭਰਤੀ ਦੀ ਜਾਂਚ ਕਰ ਲਓ। ਤੇ ਇਹ ਵੀ ਹੋ ਸਕਦਾ ਇਹਨਾਂ ਨੇ ਇਹ ਵੀ ਲਿਖਿਆ ਹੋਵੇ ਕਿ ਦੂਸਰਿਆਂ ਦੀ ਭਰਤੀ ਸ਼ੱਕੀ ਹੈ, ਹਾਲਾਂਕਿ ਇਹ ਤਾਂ ਜਾਅਲੀ ਕਹਿੰਦੇ ਨੇ। ਪੰਜ ਮੈਂਬਰੀ ਕਮੇਟੀ ਦੇ ਲੀਡਰ ਤਾਂ ਪਹਿਲਾਂ ਇਹੀ ਕਹਿੰਦੇ ਸੀ ਨਾ ਕਿ ਸੁਖਬੀਰ badal ਧੜੇ ਦੀ ਭਰਤੀ ਜਾਅਲੀ ਹੈ, ਜਿਵੇਂ ਸੁਖਬੀਰ badal ਵਾਲੇ ਕਹਿੰਦੇ ਸੀ ਵੀ ਪੰਜ ਮੈਂਬਰੀ ਕਮੇਟੀ ਦੀ ਹੋਂਦ ਹੀ ਨਹੀਂ, ਇਹ ਆਪੋ ਬਣੀ ਕਮੇਟੀ ਹੈ। ਮਤਲਬ ਕਾਨੂੰਨੀ ਲੜਾਈ ਦਾ ਰਾਹ ਬਣ ਗਿਆ। ਹੁਣ ਅਗਰ ਇਲੈਕਸ਼ਨ ਕਮਿਸ਼ਨ ਪੰਜ ਮੈਂਬਰੀ ਕਮੇਟੀ ਦੀ ਉਸ ਦਰਖਾਸਤ ਤੇ ਕੋਈ ਸਹਿਮਤੀ ਦੇ ਦਿੰਦਾ, ਇਹਨਾਂ ਨੇ ਤਾਂ ਕਹਿ ਤਾ ਨਾ ਵੀ ਅਸੀਂ ਤਾਂ ਜੀ ਚੋਣ ਅਧਿਕਾਰੀ ਨਿਯੁਕਤ ਕਰਤਾ ਚੋਣ ਕਰਾਉਣ ਲਈ 11 ਤਰੀਕ ਨੂੰ, ਤੇ ਇਹਨਾਂ ਨੇ ਸਾਰਾ ਕੁਝ ਭੇਜਿਆ ਹੋਣਾ। ਅਗਰ ਚੋਣ ਕਮਿਸ਼ਨ ਦੋਵੇਂ ਧਿਰਾਂ ਨੂੰ ਨੋਟਿਸ ਕਰ ਦਿੰਦਾ, ਪੰਜ ਮੈਂਬਰੀ ਕਮੇਟੀ ਨੂੰ ਵੀ, ਸੁਖਬੀਰ ਬਾਦਲ ਦੇ ਧੜੇ ਨੂੰ ਵੀ, ਵੀ ਤੁਸੀਂ ਆਪਣੀਆਂ ਆਪਣੀਆਂ ਭਰਤੀਆਂ ਪਹਿਲਾਂ ਸਾਡੇ ਕੋਲੇ ਦਿਓ। ਇਲੈਕਸ਼ਨ ਕਮਿਸ਼ਨ ਭਰਤੀਆਂ ਦੀ ਜਾਂਚ ਦਾ ਹੁਕਮ ਦੇ ਸਕਦਾ ਵੀ, ਕਿਉਂਕਿ ਦੋਨੇ ਧੜੇ ਇੱਕ ਦੂਜੇ ਨੂੰ ਗਲਤ ਕਹਿ ਰਹੇ ਨੇ। ਔਰ ਇਲੈਕਸ਼ਨ ਕਮਿਸ਼ਨ ਅਗਰ ਦੋਵੇਂ ਭਰਤੀਆਂ ਦੀ ਜਾਂਚ ਦਾ ਹੁਕਮ ਦੇ ਦਿੰਦਾ ਤੇ ਫਿਰ ਤਾਂ ਦੋਵੇਂ ਧਿਰਾਂ ਦੀ ਭਰਤੀ ਦੀ ਜਾਂਚ ਹੋਏਗੀ। ਭਾਰਤ ਦੇ ਚੋਣ ਕਮਿਸ਼ਨ ਕੋਲੇ ਸਾਡਾ ਸੰਵਿਧਾਨ ਇਹ ਹੱਕ ਦਿੰਦਾ ਹੈ ਕਿ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਭਰਤੀ, ਅਗਰ ਇਹ ਸ਼ੱਕ ਪਵੇ ਕਿ ਭਰਤੀ ਜਾਅਲੀ ਹੈ, ਉਹ ਉਹਦੀ ਜਾਂਚ ਕਰ ਸਕਦਾ ਹੈ। ਸੋ ਮੈਨੂੰ ਲੱਗਦਾ ਸੰਦੀਪ ਜੀ ਕਿ ਹੁਣ ਭਰਤੀਆਂ ਦੀ ਜਾਂਚ ਵਾਲੇ ਪਾਸੇ ਗੱਲ ਅੱਗੇ ਤੁਰੂਗੀ, ਤੇ ਜੇ ਗੱਲ ਭਰਤੀਆਂ ਦੀ ਜਾਂਚ ਵਾਲੇ ਪਾਸੇ ਤੁਰ ਗਈ ਤੇ ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਵੀ ਸੱਚਾ ਕੌਣ ਹੈ, ਝੂਠਾ ਕੌਣ ਹੈ, ਜਾਅਲੀ ਭਰਤੀ ਕਿਹਦੀ ਹੈ, ਸੱਚੀ ਭਰਤੀ ਕਿਹਦੀ ਹੈ।
ਜਿਹੜੀ ਆਪਾਂ ਜੇ ਗੱਲ ਇੱਥੋਂ ਤੱਕ ਪਹੁੰਚ ਗਈ ਹੈ, ਜਿੱਦਾਂ ਆਪਾਂ ਡਿਸਕਸ ਵੀ ਕਰ ਰਹੇ ਹਾਂ, ਫਿਰ 11 ਤਰੀਕ ਬੜੀ ਫੈਸਲਾਕੁਨ ਹੋ ਜਾਣੀ ਹੈ, ਬੜੀ ਅਹਿਮ ਹੋਏਗੀ ਦੋਵਾਂ ਧਿਰਾਂ ਵਾਸਤੇ।
ਦੇਖੋ ਸੰਦੀਪ ਜੀ, ਹੁਣ ਇੱਕ ਗੱਲ ਤੈਅ ਹੋ ਗਈ ਕਿ ਹੁਣ ਪੰਜ ਮੈਂਬਰੀ ਕਮੇਟੀ 11 ਤਰੀਕ ਦਾ ਇਜਲਾਸ ਤਾਂ ਕਰੇਗੀ। ਅਗਰ ਕਿਸੇ ਤਰ੍ਹਾਂ ਦੀ ਰੋਕ ਲੱਗਣ ਦੀ ਕੋਸ਼ਿਸ਼ ਕੀਤੀ ਗਈ ਤੇ ਮੈਨੂੰ ਲੱਗਦਾ ਹੈ ਪੰਜ ਮੈਂਬਰੀ ਕਮੇਟੀ ਵੀ ਉਹ ਆਧਾਰ ਲੈ ਸਕਦੀ ਹੈ ਜੋ ਆਧਾਰ ਤਖਤ ਸ੍ਰੀ ਪਟਨਾ ਸਾਹਿਬ ਨੇ ਲਿਆ ਸੀ, ਜੋ ਆਧਾਰ ਸੰਤ ਸਮਾਜ ਨੇ, ਵੱਖ-ਵੱਖ ਸਿੱਖ ਸੰਪਰਦਾਵਾਂ ਨੇ ਲਿਆ ਸੀ ਕਿ ਅਸੀਂ giani kuldeep singh gadgaj ਹੋਣਾਂ ਨੂੰ ਸੰਪੂਰਨ ਜਥੇਦਾਰ ਹੀ ਨਹੀਂ ਮੰਨਦੇ, ਉਹਨਾਂ ਦੀ ਅਗਵਾਈ 'ਚ ਜਿਹੜਾ ਫੈਸਲਾ ਹੈ ਉਹ ਬਤੌਰ ਪ੍ਰਵਾਨਿਤ ਜਥੇਦਾਰ ਨਹੀਂ ਹੈ। ਅਗਰ giani kuldeep singh gadgaj ਦੀ ਅਗਵਾਈ 'ਚ ਕੋਈ ਇਸ ਤਰ੍ਹਾਂ ਦਾ ਫੈਸਲਾ ਹੁੰਦਾ ਹੈ ਕਿ ਪੰਜ ਮੈਂਬਰੀ ਕਮੇਟੀ ਤੇ ਰੋਕ ਲੱਗਦੀ ਹੈ ਜਾਂ 11 ਤਰੀਕ ਦਾ ਜਿਹੜਾ ਇਜਲਾਸ ਹੈ ਉਹਨੂੰ ਰੋਕਿਆ ਜਾਂਦਾ ਹੈ ਅਗਰ, ਤੇ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕ ਕੇ ਇਹ ਦਰਖਾਸਤ ਬੇਨਤੀ ਕਰ ਸਕਦੀ ਹੈ ਕਿ ਜੀ giani kuldeep singh gadgaj ਉਸ ਸਥਿਤੀ 'ਚ ਨਹੀਂ ਹੈ ਕਿ ਉਹ 2 ਦਸੰਬਰ ਦੇ ਹੁਕਮਨਾਮੇ ਨੂੰ ਬਦਲਣ ਜਾਂ ਉਹਦੇ 'ਚ ਕੋਈ ਤਬਦੀਲੀ ਕਰਨ, ਕਿਉਂਕਿ ਇਹ ਪੰਥ ਪ੍ਰਵਾਨਿਤ ਨਹੀਂ ਹੈ। ਜਦੋਂ 6 ਜੂਨ ਦਾ ਦਿਨ ਸੀ, ਇਸੇ ਕਰਕੇ ਐਡਾ ਵੱਡਾ ਵਿਰੋਧ ਹੋਇਆ ਨਾ ਵੀ ਅਗਰ ਉਹ ਆਪਣਾ ਕੌਮ ਦੇ ਨਾਂ ਸੰਦੇਸ਼ ਦੇਣਗੇ ਤੇ ਉੱਥੇ ਸਥਿਤੀ ਖਰਾਬ ਹੋ ਸਕਦੀ ਹੈ, ਤਣਾਅ ਪੈਦਾ ਹੋ ਸਕਦਾ ਹੈ। ਤੇ ਹੁਣ ਦੁਬਾਰਾ ਉਦਾਂ ਦੀਆਂ ਸਥਿਤੀਆਂ ਬਣ ਸਕਦੀਆਂ ਨੇ। ਦੇਖੋ, ਨਿਰਭਰ ਕੀ ਕਰਦਾ ਜਿਹੜੀ ਅੱਜ ਮੀਟਿੰਗ ਹੈ, ਜਿਹੜੀ ਅੱਜ ਮੀਟਿੰਗ ਹੈ ਤਖਤ ਸਾਹਿਬਾਨਾਂ ਦੀ, ਜਥੇਦਾਰਾਂ ਦੀ। ਸੰਦੀਪ ਜੀ, ਅੱਜ ਇਹ ਵੀ ਦੇਖਣਾ ਪੈਣਾ ਹੈ ਕਿ ਕੀ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਆਉਂਦੇ, ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਆਉਂਦੇ।
ਡੱਲਾ ਸਾਹਿਬ, ਇਹਦੇ ਨਾਲ ਹੀ ਹੁਣ ਸੁਖਬੀਰ ਬਾਦਲ ਵਾਸਤੇ ਜਾਂ ਉਹਨਾਂ ਦੇ ਧੜੇ ਵਾਸਤੇ ਕਿਹੜਾ ਰਾਹ ਬਚਦਾ? ਹੁਣ ਉਹ ਕਿੱਦਾਂ ਆਪਣੀ ਰਣਨੀਤੀ ਤਿਆਰ ਕਰਨਗੇ ਜਾਂ ਉਹਨਾਂ ਦੀ ਰਣਨੀਤੀ ਕੀ ਹੋ ਸਕਦੀ ਹੈ?
ਨਹੀਂ, ਦੇਖੋ, ਸੁਖਬੀਰ ਸਿੰਘ ਬਾਦਲ ਦਾ ਧੜਾ ਤਾਂ ਇਹ ਦਾਅਵਾ ਕਰਦਾ ਨਾ ਵੀ ਅਸੀਂ shiromani akali dal ਆ, ਸਾਡੇ ਕੋਲੇ ਮਾਨਤਾ ਹੈ, ਵਿਧੀ ਵਿਧਾਨ ਹੈ, ਸਾਡੇ ਕੋਲੇ ਸਾਰਾ ਕੁਝ ਹੈ ਕਾਨੂੰਨੀ ਤੌਰ ਤੇ। ਉਹ ਤਾਂ ਇਸੇ ਗੱਲ ਤੇ ਹੀ ਅੜੇ ਹੋਏ ਨੇ ਨਾ ਵੀ shiromani akali dal ਅਸੀਂ ਆ, ਦੂਸਰੇ ਆਪੋ ਬਣੀ ਕਮੇਟੀ ਹੈ। ਉਹਨਾਂ ਦੀ ਲੜਾਈ ਤਾਂ ਇਹ ਹੈ ਨਾ। ਹੁਣ ਜਿਹੜੇ ਦੂਸਰੇ ਨੇ ਉਹ ਚੋਣ ਕਮਿਸ਼ਨ ਨੂੰ ਕਹਿ ਰਹੇ ਨੇ ਕਿ shiromani akali dal ਦੀ ਭਰਤੀ ਅਸੀਂ ਕੀਤੀ ਹੈ, ਅਸੀਂ ਚੋਣ ਅਧਿਕਾਰੀ ਚੁਣਤਾ ਤੇ ਅਸੀਂ ਮੁੱਖ ਸੇਵਾਦਾਰ ਪ੍ਰਧਾਨ ਚੁਣਨਾ 11 ਤਰੀਕ ਨੂੰ। ਮਤਲਬ ਸੁਖਬੀਰ ਸਿੰਘ ਬਾਦਲ ਹੋਣੀ ਜਾਂ ਤਾਂ ਚੋਣ ਕਮਿਸ਼ਨ 'ਚ ਪਹੁੰਚ ਕਰਨਗੇ ਜਾਂ ਸੁਖਬੀਰ ਬਾਦਲ ਦਾ ਧੜਾ ਕਿਸੇ ਅਦਾਲਤ 'ਚ ਪਹੁੰਚ ਕਰੂਗਾ ਵੀ ਇਹਨਾਂ ਨੂੰ ਰੋਕਿਆ ਜਾਵੇ, ਅਸੀਂ shiromani akali dal ਹਾਂ, ਜਾਂ ਉਹ ਚੋਣ ਕਮਿਸ਼ਨ ਕੋਲੇ ਜਾਣਗੇ ਸੁਖਬੀਰ ਬਾਦਲ ਦਾ ਧੜਾ, ਜਾਂ ਸੁਖਬੀਰ ਬਾਦਲ ਦਾ ਧੜਾ ਅੜਿਆ ਰਹੂਗਾ ਕਿ ਅਸੀਂ ਸਭ ਕੁਝ ਹਾਂ, ਸਾਡੇ ਕੋਲੇ ਕਾਨੂੰਨ ਹੈ, ਵਿਧੀ ਵਿਧਾਨ ਹੈ, ਵੀ ਤੁਸੀਂ ਜੋ ਕਰਨਾ ਕਰੀ ਚੱਲੋ, ਅਸੀਂ ਹੀ ਅਸਲੀ shiromani akali dal ਹਾਂ। ਦੂਜੇ ਪਾਸੇ, ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਹੈ, ਅੱਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੈ। ਅਗਰ ਸਿੰਘ ਸਾਹਿਬਾਨ ਇਹ ਮਸਲਾ ਵਿਚਾਰਨ ਤੇ ਉਹਨਾਂ ਦਾ ਅਧਿਕਾਰ ਖੇਤਰ ਹੈ, ਅਗਰ ਨਹੀਂ ਵਿਚਾਰਦੇ ਤਾਂ ਵੀ ਉਹਨਾਂ ਦਾ ਅਧਿਕਾਰ ਖੇਤਰ ਹੈ। ਪਰ ਜਿਵੇਂ ਸਾਡੀ ਸਿਆਸਤ ਚੱਲਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਹੁਣ ਧਾਮੀ ਸਾਹਿਬ ਕਹਿ ਰਹੇ ਨੇ, ਜਿਹੜਾ ਕੱਲ੍ਹ ਦੇ ਮਤੇ ਪਾਏ ਕਿ ਜਿੰਨੇ ਵੱਡੇ ਫੈਸਲੇ, ਕੌਮੀ ਫੈਸਲੇ, ਤਖਤ ਸਾਹਿਬਾਨਾਂ ਦੇ ਜਿੰਨੇ ਫੈਸਲੇ ਨੇ ਉਹ ਵਿਧੀ ਵਿਧਾਨ ਰਾਹੀਂ ਠੀਕ ਹੋਣੇ ਚਾਹੀਦੇ ਨੇ। ਜਦੋਂ giani ਰਘਬੀਰ singh ਕਹਿੰਦੇ ਸੀ ਕਿ giani harpreet singh ਵਾਲਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਫੈਸਲਾ ਕਰਨਗੇ, ਵਿਚਾਰਨਗੇ, ਉਦੋਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਕਮੇਟੀ ਬਣਾ ਕੇ giani harpreet singh ਤੇ ਕਾਰਵਾਈ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਤਾ। ਜਦੋਂ ਹੁਣ ਫੈਸਲਾ 11 ਤਰੀਕ ਦੇ ਇਜਲਾਸ ਦਾ ਹੈ, ਉਦੋਂ ਹਰਜਿੰਦਰ ਸਿੰਘ ਧਾਮੀ ਨੇ ਉਹ ਦਰਖਾਸਤ ਵੀ ਸਾਨੂੰ 11 ਤਰੀਕ ਦਾ ਹਾਲ ਚਾਹੀਦਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜਤੀ। ਤੁਸੀਂ ਵੇਖੋ ਨਾ, ਵੱਡਾ ਮਾਮਲਾ ਕਿਹੜਾ ਸੀ? ਇੱਕ ਤਖਤ ਸਾਹਿਬ ਦੇ ਜਥੇਦਾਰ ਦਾ, ਇੱਕ ਤਖਤ ਸਾਹਿਬ ਦੇ ਜਥੇਦਾਰ ਦੇ ਮਾਮਲੇ 'ਚ ਜਾਂਚ ਹੋਣੀ ਸੀ, giani harpreet singh ਦੇ ਮਾਮਲੇ 'ਚ ਜਿਹੜੇ ਇਲਜ਼ਾਮ ਸੀ, ਉਹਦੀ ਕਮੇਟੀ ਤਾਂ ਐਸਜੀਪੀਸੀ ਬਣਾ ਦਿੰਦੀ ਆ ਵੀ ਨਾ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ ਭੇਜਣਾ। giani ਰਘਬੀਰ singh ਕਹਿੰਦੇ ਸੀ ਵੀ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਇਸ ਮਾਮਲੇ ਨੂੰ ਵਿਚਾਰ ਲੂਗਾ ਕਿਉਂਕਿ ਜਥੇਦਾਰ ਸਾਹਿਬ ਤੇ ਇਲਜ਼ਾਮ ਲੱਗੇ ਨੇ। ਇਹਦਾ ਮਤਲਬ ਹੈ ਦੋਹਰੀ ਨੀਤੀ ਐਸਜੀਪੀਸੀ ਦੀ ਆ ਗਈ ਸਾਹਮਣੇ। ਸੰਦੀਪ ਜੀ, ਮੈਂ ਇਹ ਕਹਿ ਰਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਵੇਂ shiromani ਕਮੇਟੀ ਤੇ ਇਲਜ਼ਾਮ ਲੱਗਦਾ ਹੈ ਕਿ shiromani ਕਮੇਟੀ ਆਪਣੀ ਧਿਰ ਦੇ ਇਲਜ਼ਾਮਾਂ ਦੇ ਮਾਮਲੇ ਦੇ ਵਿੱਚ ਡਿਫੈਂਡ ਕਰਦੀ ਹੈ, ਇਹ ਇਲਜ਼ਾਮ ਲੱਗਦੇ ਨੇ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਕਮੇਟੀ ਤੇ ਕਿ ਉਹ akali dal ਦੇ ਪ੍ਰਧਾਨ ਦੀ ਮਰਜ਼ੀ ਮੁਤਾਬਕ ਵੀ ਗੱਲ ਅੱਗੇ ਤੋਰਦੇ ਨੇ। ਕੀ sukhbir badal ਦਾ ਧੜਾ ਸੰਕੇਤਕ ਤੌਰ ਤੇ ਜਾਂ ਐਸਜੀਪੀਸੀ ਸੰਕੇਤਕ ਤੌਰ ਤੇ ਇਹ ਯਤਨ ਕਰਨਗੇ? ਕੀ ਜਥੇਦਾਰ ਸਾਹਿਬਾਨਾਂ ਤੇ ਇਹ ਦਬਾਅ ਪਾਇਆ ਜਾਏਗਾ? ਹਾਲਾਂਕਿ ਇਹ ਗੁਪਤ ਦਬਾਅ ਹੁੰਦਾ, ਕੋਈ ਮੰਨਦਾ ਨਹੀਂ ਵੀ ਅਸੀਂ ਦਬਾਅ ਪਾਉਂਦੇ ਹਾਂ, ਪਰ ਕੀ giani kuldeep singh gadgaj ਤੇ ਵੀ ਇਹ ਦਬਾਅ ਹੋਏਗਾ ਕਿ 11 ਦੀ ਭਰਤੀ ਨੂੰ, ਇਜਲਾਸ ਨੂੰ ਉਹ singh ਸਾਹਿਬਾਨਾਂ ਦੀ ਮੀਟਿੰਗ 'ਚ ਰੋਕਣ, ਜਾਂ ਉਹ 2 ਦਸੰਬਰ ਦੇ ਹੁਕਮਨਾਮੇ 'ਚ ਜਾਂ ਉਹਦੀ ਰੌਸ਼ਨੀ 'ਚ ਕੋਈ ਨਵਾਂ ਹੁਕਮਨਾਮਾ ਜਾਰੀ ਕਰਨ, ਜਾਂ ਉਹ ਨਵੇਂ ਸਿਰੇ ਤੋਂ ਕੋਈ ਏਕਤਾ ਦਾ ਹੁਕਮ ਦੇਣ ਵੀ ਦੋਵੇਂ ਧੜੇ ਭਰਤੀ ਕਰ ਚੁੱਕੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਸਭ ਕੁਝ ਹੋਇਆ ਹੈ। ਕੀ ਉਹ ਕੋਈ ਵਿੱਚ ਦਾ ਰਾਹ ਕੱਢਣ ਦਾ ਫਾਰਮੂਲਾ ਪੇਸ਼ ਕਰਨਗੇ ਕੌਮ ਦੇ ਵੱਡੇ ਹਿੱਤਾਂ ਲਈ? ਕਿਉਂਕਿ ਕੱਲ੍ਹ ਹੀ ਧਾਮੀ ਸਾਹਿਬ ਕਹਿ ਰਹੇ ਨੇ ਨਾ ਕਿ ਵੱਡੇ ਕੌਮੀ ਮਸਲਿਆਂ ਤੇ ਆਖਰੀ ਫੈਸਲਾ ਲੈਣ ਦਾ ਹੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੈ। ਕੀ ਹੁਣ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਜਿਹੜੇ ਕੱਲ੍ਹ ਮਤੇ ਪਾਏ ਹੈ, ਉਹਦੇ ਪਿੱਛੇ ਕੋਈ ਲੁਕਵੀਂ ਰਣਨੀਤੀ ਹੈ ਵੀ ਅਸੀਂ ਮਤੇ ਪਾ ਕੇ ਸਾਰਿਆਂ ਨੂੰ ਤਿਆਰ ਕਰ ਲਈਏ ਵੀ ਅਗਰ ਜਥੇਦਾਰ ਸਾਹਿਬ ਕੋਈ ਫੈਸਲਾ ਲੈਂਦੇ ਨੇ, ਇਹ ਵੱਡਾ ਕੌਮੀ ਮਸਲਾ ਹੈ ਖੇਤਰੀ ਪਾਰਟੀ ਦਾ, ਵੀ ਇਹਨੂੰ ਜੋ ਜਥੇਦਾਰ ਸਾਹਿਬ ਨੇ ਕਹਿਤਾ ਅਸੀਂ ਸਾਰੇ ਪ੍ਰਵਾਨ ਕਰੀਏ। ਪਰ ਮੈਨੂੰ ਇਹ ਲੱਗਦਾ ਸੰਦੀਪ ਜੀ, ਕਿਉਂਕਿ ਜਥੇਦਾਰ giani kuldeep singh gadgaj ਬੜੇ ਸਤਿਕਾਰਯੋਗ ਨੇ, ਪਰ ਸੰਤ ਸਮਾਜ ਔਰ ਤਖਤ ਸ੍ਰੀ ਪਟਨਾ ਸਾਹਿਬ ਉਹਨਾਂ ਨੇ ਕਿਹਾ ਸੀ ਵੀ ਅਸੀਂ ਇਹਨਾਂ ਨੂੰ ਪ੍ਰਵਾਨਿਤ ਜਥੇਦਾਰ ਨਹੀਂ ਮੰਨਦੇ। ਇਹ sikh ਭਾਈਚਾਰੇ ਦੀਆਂ ਸੰਸਥਾਵਾਂ ਦਾ ਹੀ ਉਦੋਂ ਬਿਆਨ ਸੀ ਸੰਤ ਸਮਾਜ ਦਾ। ਅੱਜ ਕੱਲ੍ਹ ਬਹੁਤਾ ਸੁਰਖੀਆਂ ਦੇ ਵਿੱਚ ਨਹੀਂ ਹੈ ਬਾਬਾ ਧੂਮਾ ਜੀ, ਉਹਨਾਂ ਦਿਨਾਂ ਦੇ ਵਿੱਚ ਤਾਂ ਉਹ ਬਹੁਤ ਸੁਰਖੀਆਂ 'ਚ ਰਹੇ ਨੇ ਜਦੋਂ 6 ਜੂਨ ਦਾ ਸਮਾਗਮ ਸੀ ਦਮਦਮੀ ਟਕਸਾਲ ਦਾ। ਹੁਣ ਇਹ ਵੀ ਹੋ ਸਕਦਾ ਕਿ ਅਗਰ ਕਿਸੇ ਤਰ੍ਹਾਂ ਦੀ ਰੋਕ 5 ਮੈਂਬਰੀ ਕਮੇਟੀ ਤੇ ਲੱਗੇ, ਇਹ ਸੰਭਵ ਹੈ ਕਿ 5 ਮੈਂਬਰੀ ਕਮੇਟੀ ਤੇ sikh ਪੰਥ ਸਰਬੱਤ ਖਾਲਸਾ ਸੱਦ ਲੈਣ, ਫਿਰ ਸਰਬੱਤ ਖਾਲਸਾ ਦੇ ਫੈਸਲਿਆਂ 'ਚ ਗੁਰੂ ਸਾਹਿਬ ਦੇ ਦਿਖਾਏ ਰਾਹ ਤੇ ਉਹਨਾਂ ਦੀ ਸਰਪ੍ਰਸਤੀ 'ਚ ਫੇਰ ਇਹ ਕੋਈ ਨਵਾਂ ਐਲਾਨ ਕਰ ਦੇਣ akali dal ਦੇ ਪ੍ਰਧਾਨ ਦੀ ਚੋਣ ਦਾ। ਪਰ ਇਹ ਮਸਲਾ ਗੰਭੀਰ ਹੋ ਗਿਆ। ਦੇਖੋ, sukhbir badal ਦੀਆਂ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ ਹੋਣਗੀਆਂ ਕਿ ਅਗਰ ਚੋਣ ਕਮਿਸ਼ਨ ਨੇ ਕੋਈ ਦਖਲ ਲੈ ਲਿਆ, ਅਗਰ ਚੋਣ ਕਮਿਸ਼ਨ ਨੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਪਾਤੀ, ਅਗਰ ਜਥੇਦਾਰ ਸਾਹਿਬਾਨਾਂ ਨੇ, giani kuldeep singh gadgaj ਉਹਨਾਂ ਨੇ ਇਹ ਕਹਿ ਦਿੱਤਾ, ਅਗਰ ਉਹਨਾਂ ਨੂੰ ਕਿਹਾ ਗਿਆ, ਆਪਾਂ ਨੂੰ ਨਹੀਂ ਪਤਾ ਉਹਨਾਂ ਨੂੰ ਕਿਹਾ ਜਾਂ ਨਹੀਂ, ਅਗਰ giani kuldeep singh gadgaj ਇਹ ਸਟੈਂਡ ਲੈ ਲੈਣ ਵੀ ਨਹੀਂ, 11 ਤਰੀਕ ਦੀ ਜਿਹੜਾ ਇਜਲਾਸ ਹੈ ਉਹ ਬਿਲਕੁਲ ਹੋਣ ਦੇਣਾ ਚਾਹੀਦਾ, ਕਿਉਂਕਿ 2 ਦਸੰਬਰ ਦੇ ਹੁਕਮਨਾਮੇ ਦੇ ਹਿਸਾਬ ਦੇ ਨਾਲ ਹੀ ਅੱਗੇ ਵਧੀ ਹੈ 5 ਮੈਂਬਰੀ ਕਮੇਟੀ। 7 ਹੁਣ ਹਰਜਿੰਦਰ ਸਿੰਘ ਧਾਮੀ ਇਸ ਕਰਕੇ ਵੀ ਫੈਸਲਾ ਲੈਣ ਦੇ ਸਮਰੱਥ ਨਹੀਂ ਹੋਣੇ ਵੀ ਉਹ ਤਾਂ ਆਪ ਅਸਤੀਫਾ ਦੇ ਗਏ ਸੀ ਕਮੇਟੀ ਚੋਂ, ਪਰ ਉਹਨਾਂ ਨੇ ਕਮੇਟੀ ਚੋਂ ਅਸਤੀਫਾ ਦਿੱਤਾ, ਐਸਜੀਪੀਸੀ ਦੀ ਪ੍ਰਧਾਨਗੀ ਤੋਂ ਨਹੀਂ, ਦੇ ਕੇ ਵਾਪਸ ਆ ਗਏ ਸੀ। ਸੋ ਇਹਨਾਂ ਨੂੰ ਮਨਜ਼ੂਰੀ ਆਪ ਦੇਣੀ ਚਾਹੀਦੀ ਸੀ। ਇਹਨਾਂ ਨੇ ਅਗਰ ਗੇਂਦ ਜਥੇਦਾਰ ਸਾਹਿਬਾਨਾਂ ਵਾਲੇ ਪਾਸੇ ਭੇਜਤੀ ਵੀ ਮੈਂ giani kuldeep singh gadgaj ਉਹਨਾਂ ਦੇ ਅਧੀਨ ਗੱਲ ਭੇਜ ਦਿੰਦਾ, ਤੇ ਇਹ ਵੀ ਹੋ ਸਕਦਾ giani kuldeep singh gadgaj ਕਹਿਣ ਵੀ 2 ਦਸੰਬਰ ਦੇ ਹੁਕਮਨਾਮੇ ਦੇ ਵਿੱਚ ਨਾ ਮੈਂ ਕੋਈ ਛੇੜਖਾਨੀ ਕਰਨੀ ਹੈ ਔਰ ਨਾ ਹੀ ਪੰਜ ਸਿੰਘ ਸਾਹਿਬਾਨ ਇਹਦੇ ਤੇ ਦੁਬਾਰਾ ਕੋਈ ਹੁਕਮ ਦੇਣਗੇ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਸੀ, ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਹੀ ਸਰਬਉੱਚ ਤੇ ਮੰਨਣ ਯੋਗ ਹੈ, ਤੇ ਫਿਰ 2 ਦਸੰਬਰ ਦੇ ਹੁਕਮਨਾਮੇ 'ਚ ਜਿਹੜਾ ਵਿਅਕਤੀ ਛੇੜਛਾੜ ਕਰੂਗਾ, ਗੱਲ ਫੇਰ ਆ ਜਾਣੀ ਹੈ ਵੀ ਕੀ ਦੁਬਾਰਾ ਤਖਤ ਸਾਹਿਬਾਨਾਂ ਦੀ ਮਰਿਆਦਾ ਨੂੰ ਢਾਹ ਲਾਉਣ ਵਾਲੇ ਫੈਸਲੇ ਤਾਂ ਨਹੀਂ ਕਰਾਏ ਜਾ ਰਹੇ? ਕਿ ਜਦੋਂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਕਰਤਾ, ਤੇ ਹੁਣ ਉਸ ਫੈਸਲੇ ਨੂੰ ਕਿਵੇਂ ਬਦਲਿਆ ਜਾ ਸਕਦਾ? ਅਗਰ giani kuldeep singh gadgaj ਕਹਿ ਦੇਣ ਵੀ ਕੋਈ ਫੈਸਲਾ ਨਹੀਂ ਬਦਲਿਆ ਜਾਣਾ, ਮੈਂ ਉਸ ਮਾਮਲੇ 'ਚ ਨਹੀਂ ਆਉਣਾ, ਅੱਜ ਜਿਹੜੀ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੈ ਉਹਦੇ ਵਿੱਚ ਜਿਹੜੇ ਦੂਸਰੇ ਧਾਰਮਿਕ ਮੁੱਦੇ ਨੇ ਕੌਮ ਅੱਗੇ, ਭਾਵੇਂ ਮੰਤਰੀ ਹਰਜੋਤ ਬੈਂਸ ਨੇ ਉੱਥੇ ਆ ਕੇ ਆਪਣਾ ਸਪਸ਼ਟੀਕਰਨ ਦੇਣਾ ਹੈ, ਭਾਵੇਂ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਨੇ ਆਉਣਾ ਹੈ, ਜਿਹੜੀ ਮਰਿਆਦਾ ਦੀ ਉਲੰਘਣਾ ਹੋਈ ਹੈ ਸ਼੍ਰੀਨਗਰ ਦੇ ਵਿੱਚ ਇੱਕ ਧਾਰਮਿਕ ਸਮਾਗਮ 'ਚ, ਜਿੱਥੇ ਉਹ ਭੰਗੜਾ ਭੁੰਗੜਾ ਮੁੰਡੇ ਪੰਜਾਬੀ ਗਾਇਕ ਨੇ ਕਰਤਾ ਸੀ। ਹੋ ਸਕਦਾ ਧਾਰਮਿਕ ਵਿਸ਼ਿਆਂ ਤੱਕ ਪੰਜ ਮੈਂਬਰੀ ਔਰ akali dal ਦੀ ਇਸ ਚੋਣ ਦੇ ਨਾਲ ਸੰਬੰਧਿਤ ਜਾਂ 2 ਦਸੰਬਰ ਦੇ ਹੁਕਮਨਾਮੇ ਨਾਲ ਸੰਬੰਧਿਤ ਅਗਰ giani kuldeep singh gadgaj ਛੇੜਖਾਨੀ ਨਹੀਂ ਕਰਦੇ, ਕੋਈ ਫੈਸਲਾ ਨਹੀਂ ਬਦਲਦੇ, ਤੇ ਫਿਰ kuldeep singh gadgaj ਦਾ ਕੱਦ ਵੀ ਵੱਡਾ ਹੁੰਦਾ ਹੈ ਕਿ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ, ਹੁਕਮਨਾਮੇ ਨੂੰ ਸਿਰ ਝੁਕਾਇਆ, ਸਟੈਂਡ ਲੈ ਗਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ, ਅਸੀਂ ਉਹਨੂੰ ਬਿਲਕੁਲ ਇਨ ਬਿਨ ਰੱਖਾਂਗੇ। ਤੇ ਉਹ ਉਦਾਹਰਨ ਵੀ ਸੈੱਟ ਕਰ ਸਕਦੇ ਨੇ ਵੀ ਮਾਨ ਮਰਿਆਦਾ ਹੋਰ ਵੱਡੀ ਹੋ ਜਾਏਗੀ ਉਹਦੇ ਨਾਲ ਕਿ ਤਖਤ ਸਾਹਿਬਾਨਾਂ ਦੇ ਵਿੱਚ ਜਿਹੜੇ ਫੈਸਲੇ ਹੁੰਦੇ ਨੇ ਉਹਨਾਂ ਨੂੰ ਦੁਬਾਰਾ ਆਪਣੀ ਮਰਜ਼ੀ ਨਾਲ ਬਦਲਿਆ ਨਹੀਂ ਜਾ ਸਕਦਾ। ਨਹੀਂ ਤਾਂ giani Gurbachan Singh ਦੀ ਤਰ੍ਹਾਂ ਇਲਜ਼ਾਮਾਂ ਦਾ ਸਾਹਮਣਾ ਵੀ ਆ ਸਕਦਾ ਅਗਰ ਕੋਈ ਜ਼ਬਰਦਸਤੀ ਦੇ ਫੈਸਲੇ ਕੀਤੇ ਗਏ। ਪਰ ਇਹ ਦਿਨ ਬਹੁਤ ਮਹੱਤਵਪੂਰਨ ਹੈ ਅੱਜ ਦਾ ਵੀ। ਔਰ ਹੁਣ ਇੱਕ ਗੱਲ ਤੈਅ ਹੋ ਗਈ, ਇੱਕ ਨਵੀਂ punjab ਦੇ ਵਿੱਚ 11 ਤਰੀਕ ਨੂੰ ਪ੍ਰਧਾਨ ਚੁਣਨ ਤੋਂ ਬਾਅਦ ਅਗਰ ਪ੍ਰਧਾਨ 11 ਨੂੰ ਚੁਣ ਲਿਆ, ਦੋ ਗੱਲਾਂ ਹੋਣੀਆਂ ਨੇ punjab ਦੀ ਸਿਆਸਤ 'ਚ। ਅਸਲੀ shiromani akali dal ਕਿਹੜਾ? ਉਹ ਕਹਿੰਦੇ ਨੇ ਅਸੀਂ ਆ, ਪੰਜ ਮੈਂਬਰੀ ਕਮੇਟੀ ਵਾਲੇ ਕਹਿ ਰਹੇ ਨੇ ਅਸੀਂ ਆ, ਪੰਜ ਮੈਂਬਰੀ ਕਮੇਟੀ ਵਾਲੇ ਕਹਿੰਦੇ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸਾਰਾ ਕੁਝ ਕਰ ਰਹੇ ਹਾਂ। ਸੁਖਬੀਰ ਬਾਦਲ ਧੜਾ ਕਹਿੰਦਾ ਅਸੀਂ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸਾਰਾ ਕੁਝ ਕਰ ਰਹੇ ਹਾਂ। ਫਿਰ ਅਸਲੀ ਅਕਾਲੀ ਦਲ ਕਿਹੜਾ? ਇੱਕ ਤਾਂ ਕਾਨੂੰਨੀ ਲੜਾਈ ਚੱਲੂਗੀ, ਇੱਕ ਲੜਾਈ ਚੱਲੂਗੀ ਸਿਆਸੀ। ਅਗਰ ਚੋਣ ਕਮਿਸ਼ਨ ਨੇ ਭਰਤੀਆਂ ਦੀ ਜਾਂਚ ਦੇ ਹੁਕਮ ਦਿੱਤੇ ਤੇ ਫਿਰ ਜਿਹੜੀਆਂ ਇਹ ਕਾਨੂੰਨੀ ਲੜਾਈਆਂ ਦਾ ਮੁੱਢ ਹੈ, ਇਹ ਬੱਝ ਜਾਣਾ ਸੋ ਆਉਣ ਵਾਲਾ ਸਮਾਂ ਅਕਾਲੀ ਸਿਆਸਤ ਦੇ ਵਿੱਚ ਇੱਕ ਕਿਨਾਰਾ ਹੋਏਗਾ।
ਜੀ।
ਇਹ ਪੰਜ ਮੈਂਬਰੀ ਕਮੇਟੀ ਦੀ ਕੱਲ੍ਹ ਦੇ ਪ੍ਰੈਸ ਨੋਟ ਨੇ ਇਹ ਗੱਲ ਤੈਅ ਕਰਤੀ ਕਿ ਉਹ 11 ਤਰੀਕ ਨੂੰ ਜਿਹੜਾ ਪ੍ਰਧਾਨ ਚੁਣਨ ਜਾ ਰਹੇ ਨੇ, ਉਹ shiromani akali dal ਦਾ ਚੁਣਨ ਜਾ ਰਹੇ ਨੇ, ਉਹ ਕਿਸੇ ਨਵੇਂ ਅਕਾਲੀ ਦਲ ਦਾ ਨਹੀਂ ਚੁਣਨ ਜਾ ਰਹੇ। ਇਹ ਗੱਲ ਉਹਨਾਂ ਨੇ ਵੱਡੀ ਕਰਤੀ ਲਿਖ ਕੇ। ਹੁਣ ਇਹਦੇ ਤੇ ਲੀਗਲ ਓਪੀਨੀਅਨ ਕੀ ਆਉਂਦੇ ਨੇ, ਬੁੱਧੀਜੀਵੀਆਂ ਦੇ ਓਪੀਨੀਅਨ ਕੀ ਆਉਂਦੇ ਨੇ, ਸੁਖਬੀਰ ਬਾਦਲ ਧੜੇ ਦਾ ਰਿਐਕਸ਼ਨ ਕੀ ਆਉਂਦਾ ਹੈ, ਇਹ ਅੱਜ ਜਿਵੇਂ ਜਿਵੇਂ ਦਿਨ ਅੱਗੇ ਵਧੂਗਾ ਸਾਡੇ ਸਾਹਮਣੇ ਆਊਗਾ ਤੇ ਆਪਾਂ ਉਹਨਾਂ ਦੀ ਗੱਲ ਵੀ ਰੱਖਾਂਗੇ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।